ਕੇ ਹਾਂ।
ਸੁਣ ਲਿਓ, ਕਹਿੰਦੇ ਸਵੇਰ ਤੱਕ ਵੇਟ ਕਰਦੇ ਆ।
ਨਾ ਉਹ ਫਿਰ ਵੀ ਆਏ ਤਾਂ ਰੁੱਸ ਜਾਣਾ, ਕਿਸੇ ਵੱਡੀ ਸਰਹੰਦ ਦੀ ਕੰਧ ਓਹਲੇ। ਅਸੀਂ ਦੋਵਾਂ ਨੇ ਅੰਮੀਏ ਲੁਕ ਜਾਣਾ। ਭਾਈਆਂ ਬਿਨ ਨਹੀਂ ਲੱਗਦੇ ਸ਼ਗਨ ਚੰਗੇ, ਨਾ ਹੀ ਸਿਹਰੇ ਸਜਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ। ਦਾਦੀ ਅੰਮੀਏ ਵੱਡਿਆਂ ਵੀਰਿਆਂ ਨੂੰ, ਗਲਵੱਕੜੀ ਪਾਉਣ ਨੂੰ ਜੀ ਕਰਦਾ।